ਟੋਡੀ ਮਹਿਲਾ ਪੰਜਵਾਂ। ਹਰ ਕੇ ਚਰਨ ਕਮਲ ਮਨ ਧਿਆਉ, ਕਾਢ ਕੁਠਾਰ ਪਿਤ ਬਾਤ ਹੰਤਾ, ਔਖਦ ਹਰ ਕੋ ਨਾਉ। ਰਹਾਉ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋ ਲਾਗੈ, ਜਾ ਕੇ ਪ੍ਰਭ ਆਗੇ ਅਰਦਾਸ। ਸੰਤ ਪ੍ਰਸਾਦ ਵੈਦ ਨਾਰਾਇਣ, ਕਰਨ ਕਾਰਨ ਪ੍ਰਭ ਏਕ। ਬਾਲ ਬੁੱਧ ਪੂਰਨ ਸੁਖ ਦਾਤਾ, ਨਾਨਕ ਹਰ ਹਰ ਟੇਕ। ਟੋਡੀ ਮਹਿਲਾ ਪੰਜਵਾਂ। ਹਰ ਹਰ ਨਾਮ ਸਦਾ ਸਾ ਜਾਪ, ਧਾਰ ਅਨੁਗ੍ਰਹਿ ਪਾਰ ਬ੍ਰਹਮ ਸੁਆਮੀ ਵਸਤੀ ਕੀਨੀ ਆਪ। ਰਹਾਉ। ਜਿਸ ਕੇ ਸੇ ਫਿਰਤ ਨਹੀਂ ਸਮਾਲੇ, ਬਿਨਸੇ ਸੋ ਸੰਤਾਪ। ਹਾਥ ਦੇ ਰਾਖੇ ਜਨ ਆਪਣੇ, ਹਰ ਹੋਏ ਮਾਈ ਬਾਪ। ਜੀ ਜੰਤ ਹੋਏ ਮਿਹਰਬਾਨਾ, ਦਇਆ ਧਾਰੀ ਹਰਨਾਥ। ਨਾਨਕ ਸ਼ਰਨ ਪਰੇ ਦੁਖ ਭੰਜਨ, ਜਾ ਕਾ ਬੜ ਪ੍ਰਤਾਪ। ਟੋਡੀ ਮਹਿਲਾ ਪੰਜਵਾਂ। ਸੁਆਮੀ ਸ਼ਰਨ ਪਰੋ ਦਰਬਾਰੇ, ਕੋਟ ਅਪਰਾਧ ਖੰਡਨ ਕੇ ਦਾਤੇ, ਤੁਝ ਬਿਨ ਕੌਣ ਉਧਾਰੇ। ਰਹਾਉ। ਖੋਜਤ ਖੋਜਤ ਬਹੁ ਪ੍ਰਕਾਰੇ, ਸਰਬ ਅਰਥ ਵਿਚਾਰੇ। ਸਾਧ ਸੰਗ ਪ੍ਰਭੁਗਤ ਪਾਈਐ, ਮਾਇਆ ਰਚ ਬੰਧਹਾਰੇ। ਚਰਨ ਕਮਲ ਸੰਗ ਪ੍ਰੀਤ ਮਨ ਲਾਗੇ, ਸੁਰਜਨ ਮਿਲੇ ਪਿਆਰੇ। ਨਾਨਕ ਆਨੰਦ ਕਰੇ ਹਰ ਜਪ, ਜਪ ਸਗਲੇ ਰੋਗ ਨਿਵਾਰੇ। ਟੋਡੀ ਮਹਿਲਾ ਪੰਜਵਾਂ ਘਰ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾ ਹਾ ਲੌਟ ਵਰੇ ਮੂੜੇ, ਕਛੂ ਨਾ ਥੋਰੇ, ਤੇਰੋ ਨਹੀਂ ਸੋ ਜਾਨੀ ਮੋਰੇ। ਰਹਾਉ। ਆਪਨ ਰਾਮ ਨਾ ਚੀਨੋ ਖਿਨੁਆ, ਜੋ ਪਰਾਈ ਸਪਨੇ ਮਨੁਆ। ਨਾਮ ਸੰਗੀ ਸੋ ਮਨ ਨਾਮ ਸਾਇਓ, ਛੋੜ ਜਾਹੇ ਵਾਹੋ ਚਿਤ ਲਾਇਓ। ਸੋ ਸੰਜੋ ਜਿਤ ਭੂਖ ਦਿਸਾਇਓ, ਅੰਮ੍ਰਿਤ ਨਾਮ ਤੋਸਾ ਨਹੀਂ ਪਾਇਓ। ਕਾਮ ਕ੍ਰੋਧ ਕੋਪ, ਕਾਮ ਕ੍ਰੋਧ ਮੋਹ ਕੋ ਪਰਿਆ, ਗੁਰ ਪ੍ਰਸਾਦ ਨਾਨਕ ਉਤਰਿਆ।
ਟੋਡੀ ਮਹਿਲਾ ਪੰਜਵਾ। ਹਮਾਰਾ ਏਕੈ ਹਰੇ ਹਰੇ ਆਨ ਅਵਰ ਸਿਆਣਪ ਨਾ ਕਰੇ ਰਹਾਉ। ਵੱਡੇ ਭਾਗ ਗੁਰ ਆਪਣਾ ਪਾਇਓ, ਗੁਰਮੁਖ ਹਰ ਨਾਮ ਦ੍ਰਿੜਾਇਓ। ਹਰ ਹਰ ਜਾਪ ਤਾਪ ਰਤ ਨੇਮਾ, ਹਰ ਹਰ ਧਿਆਏ ਕੁਸ਼ਲ ਸਭ ਖੇਮਾ। ਆਚਾਰ ਵਿਵਹਾਰ ਜਾਤ ਹਰ ਗੁਣੀਆਂ, ਮਹਾਨੰਦ ਕੀਰਤਨ ਹਰ ਸੁਣਿਆ। ਕਹੋ ਨਾਨਕ ਜਿਨ ਠਾਕੁਰ ਪਾਇਆ, ਸਭ ਕਿਛ ਤਿਸ ਕੇ ਗ੍ਰਹਿ ਮੇ ਆਇਆ। ਟੋਡੀ ਮਹਿਲਾ ਪੰਜਵਾਂ ਘਰ ਚੌਥਾ ਦੁਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਰੋੜੋ ਮਨ ਹਰ ਰੰਗੋ ਲੋੜੈ, ਗਾਲੇ ਹਰ ਨੇਹੁ ਨਾ ਹੋਏ ਰਹਾਉ। ਹਉ ਟੁੰਡੇ ਦੇ ਦਰਸ਼ਨ ਕਾਰਨ ਬਿਥੀ ਬਿਥੀ ਪੇਖਾ, ਗੁਰ ਮਿਲ ਭਰਮ ਗਵਾਇਆ ਹੇ। ਐ ਬੁੱਧ ਪਾਇਬੈ ਸਾਧੂ ਕਨਹੂ ਲੇਖ ਲਿਖਿਓ ਤੁਰ ਮਾਥੈ। ਇਹ ਬੁੱਧ ਨਾਨਕ ਹੈ ਨੈਣ ਲੋਏ। ਟੋਡੀ ਮਹਿਲਾ ਪੰਜਵਾ। ਗਰਭ ਗਹਿਲੜੋ ਮੂੜੜੋ ਹਿਉ ਰੇ, ਹਿਉ ਮਹਾਰਾਜ ਰੇ ਮਾਇਓ। ਦੇਹਨ ਆਏ ਮੋਹਿ ਪਾਕਿਓ ਰੇ ਰਹਾਉ। ਕਣੋ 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 ਸਾ ਲੋੜੈ, ਲਹਿਣ ਕੈਠੇ ਪਾਇਓ ਰੇ। ਮਹਾਰਾਜ ਰੋਗਾਥ ਵਾਹੋ ਸਿਉ ਲਬੜਿਓ, ਨੇ ਭਾਗੜੋ ਪਾਹੇ ਸੰਜੋਇਓ ਰੇ। ਸੁਣ ਮਨ ਸੇਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਚਤ ਮਿਟਿਓ ਰੇ। ਜਾ ਕੋ ਲਹਣ ਮਹਾਰਾਜ ਰੇ ਗਾਠੜਿਓ, ਜਨ ਨਾਨਕ ਗਰਭਾਸ ਨਾ ਪੌੜਿਓ ਰੇ। ਟੋਡੀ ਮਹਿਲਾ ਪੰਜਵਾ ਘਰ ਪੰਜਵਾ ਦੁਪਦੇ। ਇਕ ਓੰਕਾਰ ਸਤਿ ਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਜ ਦੋ ਕਰ ਹੈਂਗ ਰੋਗ ਹੈ ਤਨ ਤੇ ਸਗਲ ਦੂਰ ਕੀਨ ਰਹਾਉ। ਬੰਦ ਨ ਤੋਲ ਛੋਰ ਵਿਖਿਆਖ ਦੇ, ਗੁਰ ਗੋ ਸ਼ਬਦ ਮੇਰੇ ਹੀਰੇ ਦੀਨ।
ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗੇਹੋ ਮੋਹਿ ਹਰ ਰੰਗ ਪੀਨ। ਪੇਖੋ ਲਾਲਨ ਪਾੜ ਵਿੱਚ ਖੋਏ, ਅਨੰਦ ਚਿਤਾ ਹਰ ਕੇ ਪਤੀਨ। ਤਿਸ ਹੀ ਕੋ ਗ੍ਰਹਿ ਸੋਇ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਦੀਨ। ਟੋਡੀ ਮਹਿਲਾ ਪੰਜਵਾਂ। ਮਾਈ ਮੇਰੇ ਮਨ ਕੇ ਪ੍ਰੀਤ, ਇਹ ਕਰਮ ਧਰਮ ਜਪੇਹੀ। ਰਾਮ ਨਾਮ ਨਿਰਮਲ ਹੈ ਰੀਤ। ਰਹਾਉ। ਪ੍ਰਾਨ ਆਧਾਰ ਜੀਵਨ ਤਨ ਮੂਰੈ, ਦੇਖਨ ਕੋ ਦਰਸ਼ਨ ਬ੍ਰਹਮਨੀਤ। ਬਾਟ ਘਾਟ ਤੋਸਾ ਸੰਗ ਮੂਰੈ, ਮਨ ਆਪਣੇ ਕਾ ਮੈਂ ਹਰ ਸਖਾ ਕੀਤ। ਸੰਤ ਪ੍ਰਸਾਦ ਪਾਏ ਮਨ ਨਿਰਮਲ, ਕਰ ਕਿਰਪਾ ਆਪਣੇ ਕਰ ਲੀਤ। ਸਿਮਰ ਸਿਮਰ ਨਾਨਕ ਸੁਖ ਪਾਇਆ, ਆਦਿ ਜੁਗਾਦਿ ਭਗਤਨ ਕੇ ਮੀਤ। ਟੋਡੇ ਮਹਿਲਾ ਪੰਜਵਾਂ। ਪ੍ਰਭ ਜੀ ਮਿਲ ਮੇਰੇ ਪ੍ਰਾਨ, ਬਿਸਰ ਨਹੀਂ ਨਿਮਕ ਹੀਏ ਤੇ, ਆਪਣੇ ਭਗਤ ਕੋ ਪੂਰਨ ਦਾਨ। ਰਹਾਉ। ਹੋਵ ਹੋ ਭਰਮ ਰਾਖ ਮੇਰੇ ਪ੍ਰੀਤਮ, ਅੰਤਰ ਜਾਮੀ ਸੁਘੜ ਸੁਜਾਨ। ਕੋਡ ਰਾਜ ਨਾਮ ਤਨ ਮੇਰਾ, ਅਮਰ ਦ੍ਰਿਸ਼ਟ ਧਾਰ ਹੋ ਪ੍ਰਭ ਮਾਨ। ਆਲ ਪਹਿ ਰਸਨਾ ਗੁਣ ਗਾਵੈ, ਜਸ ਪੂਰਾ ਗਾਵੈ ਸਮਰੱਥ ਗਾਨ। ਤੇਰੇ ਸ਼ਰਨ ਜਿਨ ਕੇ ਦਾਤੇ, ਸਦਾ ਸਦਾ ਨਾਨਕ ਕੁਰਬਾਨ। ਟੋਡੀ ਮਹਿਲਾ ਪੰਜਵਾਂ। ਪ੍ਰਭ ਤੇਰੇ ਪਾਗੇ ਧੂਰ, ਦੀਨ ਦਿਆਲ ਪ੍ਰੀਤਮ ਮਨ ਮੋਹਨ। ਕਰ ਕਿਰਪਾ ਮੇਰੇ ਲੋਚਾ ਪੂਰ। ਰਹਾਉ। ਦੈ ਦਿਸ ਰਵ ਰਿਹਾ ਜਸ ਤੁਮਰਾ, ਅੰਤਰ ਜਾਮੇ ਸਦਾ ਹਜੂਰ। ਜੋ ਤੁਮਰਾ ਜਸ ਗਾਵੇ ਕਰਤੇ, ਸੇ ਜਨ ਕਬਹੁ ਨਾ ਮਰਤੈ ਚੂਰ। ਧੰਦ ਬੰਧ ਮਨ ਸੇ ਮਾਇਆ ਕੇ, ਸਾਧੂ ਸੰਗਤ ਮਿਟੇ ਵਿਸੂਰ। ਸੁਖ ਸੰਪਤ ਭੋਗ ਇਸ ਜੀ ਕੇ, ਮਿਲ ਹਰ ਨਾਨਕ ਜਾਣੀ ਕੂਰ। ਟੋਡੀ ਮਹਿਲਾ ਪੰਜਵਾਂ। ਮਾਈ ਮੇਰੇ ਮਨ ਕੀ ਪਿਆਸ, ਇਕ ਖਿਨ ਰਹਿ ਨਾ ਸਕੋ ਬਿਨ ਪ੍ਰੀਤਮ। ਦਰਸ਼ਨ ਦੇਖਨ ਕਾ ਧਾਰੀ ਮਨ ਆਸ। ਰਹਾਉ।
ਸਿਮਰੋ ਨਾਮ ਨਿਰੰਜਨ ਕਰਤੇ, ਮਨ ਤੇ ਸਭ ਕਿਲਬਿਖ ਨਾਸ। ਪੂਰਨ ਪਾਰ ਬ੍ਰਹਮ ਸੁਖ ਦਾਤੇ, ਅਵਿਨਾਸੀ ਬਿਮਲ ਜਾ ਕੋ ਜਾਸ। ਸੰਤ ਪ੍ਰਸਾਦ ਮੇਰੇ ਪੂਰਨ ਮਨੋਰਥ, ਕਰ ਕਿਰਪਾ ਭੇਟੇ ਗੁਣ ਤਾਸ। ਸ਼ਾਂਤ ਸਹਿਜ ਸੁਖ ਮਨ ਉਪਜਿਓ, ਕੋਟ ਸੂਰ ਨਾਨਕ ਪ੍ਰਗਾਸ। ਟੋਡੀ ਮਹਿਲਾ ਪੰਜਵਾ। ਹਰ ਹਰ ਪਤਿਤ ਪਾਵਨ, ਜੇ ਪ੍ਰਾਨ ਮਾਨ ਸੁਖ ਦਾਤਾ, ਅੰਤਰ ਜਾਮੀ ਮਨ ਕੋ ਪਾਵਨ। ਰਹਾਉ। ਸੁੰਦਰ ਸੁਘੜ ਚਤੁਰ ਸਭ ਵੇਤਾ, ਦਾਸ ਨਿਵਾਸ ਭਗਤ ਗੁਣ ਗਾਵਨ। ਨਿਰਮਲ ਰੂਪ ਅਨੂਪ ਸੁਆਮੀ, ਕਰਮ ਭੂਮ ਬੀਜਨ ਸੋ ਖਾਵਨ। ਬਿਸਮ ਬਿਸਮ ਭਏ ਬਿਸਮਾਦਾ, ਆ ਨਾ ਬਿਓ ਦੂਸਰ ਲਾਵਨ। ਰਸਨਾ ਸਿਮਰ ਸਿਮਰ ਜਹ ਜੀਵਾ, ਨਾਨਕ ਦਾਸ ਸਦਾ ਬਲ ਜਾਵਨ। ਰਸਨਾ ਸਿਮਰ ਸਿਮਰ ਜਸ ਜੀਵਾ, ਨਾਨਕ ਦਾਸ ਸਦਾ ਬਲ ਜਾਵਨ।